ਲੋ ਬਾਈ ਜੀ, ਸੁਣ ਲਓ ਕੰਨ ਖੋਲ ਕੇ, ਗੱਲਾਂ ਦੱਸਣ ਲੱਗਿਆ ਬੋਲ ਕੇ, ਕੁਝ ਚੰਗੀਆਂ, ਕੁਝ ਮਾੜੀਆਂ, ਕੁਝ ਮਿੱਠੀਆਂ, ਕੁਝ ਕਰਾਰੀਆਂ। ਬਾਈ ਜੀ, ਨਾਮ ਮੇਰਾ ਸੋਖਾ, ਪਿੰਡ ਵਕੀਲਾਂ ਵਾਲਾ, ਮਾੜਾ ਮੋਟਾ ਲੈ ਲਿਆ, ਦਿਮਾਗ ਨਾ ਹੀ ਬਾਹਲਾ। ਬਾਈ ਜੀ, ਖੁੱਲੇ ਆਪਣੇ ਦਿਲ ਆ, ਗੋਤ ਆਪਣਾ ਗੈਲਾ, ਐਸ਼ ਕਰਦੇ ਆ ਰੱਬ ਦੀਆਂ ਮਿਹਰਾਂ। ਫੋਨ ਨੰਬਰ 9878731413। ਬਾਈ ਜ਼ੁਲਮ ਕਰਦੇ ਨਹੀਂ, ਜ਼ੁਲਮ ਸਹਿੰਦੇ ਨਹੀਂ, ਮਾੜਾ ਸੁਣਦੇ ਨਹੀਂ, ਮਾੜਾ ਕਹਿੰਦੇ ਨਹੀਂ। ਬਾਈ ਰੱਬ ਤੋਂ ਡਰਦੇ ਆ, ਮੰਗਦੇ ਸਭ ਦੀ ਖੈਰ ਆ, ਹੱਸ ਕੇ ਬੋਲਦੇ ਆ, ਕਿਸੇ ਨਾਲ ਨਹੀਂ ਵੈਰ ਆ। ਬਾਈ ਸੱਚ ਤੇ ਖੜੇ ਆ, ਸੱਚ ਤੇ ਖੜਾਂਗੇ, ਜੇ ਕੋਈ ਬਹੁਤਾ ਖਰਾਬ ਕਰੂਗਾ ਤਾਂ ਅੱਕ ਕੇ ਲੈ ਲਾਂਗੇ। ਬਾਈ ਜੀ ਬੁਲਟ ਦੇ ਸ਼ੌਕੀਨ ਆ, ਦਿਲ 'ਚ ਨਹੀਂ ਗਰੂਰ ਆ, ਸਾਊ ਪੁੱਤ ਮਾਪਿਆਂ ਦੇ ਚਿੱਟੇ ਦੂਰ ਆ। ਬਾਜੇ ਮੁੰਡੇ ਚਿੱਟੇ ਤੋਂ ਮਾਤੇ ਉਹ ਦਿੰਨੇ ਆ, ਤੁਸੀਂ ਵੀ ਨਾ ਡੁੱਬ ਜਾਓਗੇ, ਡੁੱਬੇ ਘਰ ਕਿੰਨੇ ਆ। ਬਾਈ ਜੀ ਪਿਆਰ ਨਾਲ ਬੋਲਦੇ ਆ, ਪਿਆਰ ਨਾਲ ਬੁਲਾਈਦਾ, ਫੁਕਰੇ ਬੰਦੇ ਨੂੰ ਕਦੇ ਮੂੰਹ ਨਹੀਂ ਲਾਈਦਾ। ਇੱਟ ਵਰਗੀ ਯਾਰੀ ਆ, ਯਾਰਾਂ ਦੇ ਯਾਰਾਂ, ਛੇਤੀ ਕਿਤੇ ਬੋਲਦੇ ਨਹੀਂ, ਜੇ ਅੜ ਗਏ ਤਾਂ ਤਲਵਾਰਾਂ। ਬਾਈ ਜੀ ਯਾਰਾਂ ਦਾ ਕੋਈ ਅੰਤ ਨਹੀਂ, ਸੁੱਖ ਨਾਲ ਬਥੇਰੇ ਆ, ਹਰ ਇੱਕ ਨਾਲ ਗੱਲ ਸ਼ੇਅਰ ਨਹੀਂ ਕਰਦੇ, ਬਸ ਤਿੰਨ ਚਾਰ ਨੇੜੇ ਆ। ਦੁੱਕੀ ਦੁੱਕੀ ਤਾਂ ਬਾਈ ਜੀ ਹਰ ਕੋਈ ਚੱਕੀ ਫਿਰਦਾ, ਯੱਕਾ ਹੋਣਾ ਚਾਹੀਦਾ, ਯਾਰ ਭਾਵੇਂ ਇੱਕ ਹੋਵੇ ਬਾਈ ਜੀ ਪੱਕਾ ਹੋਣਾ ਚਾਹੀਦਾ। ਲਿਖਿਆ ਪਿਆ ਗਾਣਾ ਬੀਬਾ ਗਾ ਲੈਣ ਦੇ, ਮਿੱਤਰਾਂ ਨੂੰ ਟੀਵੀ ਦੇਖेंगे ਦਿਨ ਸਾਡੇ ਆ ਲੈਣ ਦੇ। ਭਾਵੇਂ ਚੰਗਾ ਭਾਵੇਂ ਮਾੜਾ ਬਾਈ ਜੀ ਗਾਈ ਜਾਂਦੇ, ਲੋਕਾਂ ਵਾਂਗੂ ਧੂੜ ਟੱਟੂ ਆਪਾਂ ਵੀ ਉਡਾਈ ਜਾਂਦੇ ਆ। ਅਸੀਂ ਤਾਂ ਬਾਈ ਜੀ ਧਰਤੀ ਤੇ ਆ, ਛੂਹ ਲਾਂਗੇ ਅਸਮਾਨ ਵੀ, ਗਾਣੇ ਲਿਖਦੇ ਆ, ਕੀ ਪਤਾ ਗਾ ਦੇ ਬੱਬੂ ਮਾਨ ਵੀ। ਪਿੱਠ ਪਿੱਛੇ ਕਰ ਜੇ ਵਾਰ ਯਾਰ ਗਦਾਰੀ ਹੁੰਦਾ, ਸਿਆਣੇ ਕਹਿੰਦੇ 100 ਗਿੱਦੜਾਂ ਤੇ ਇੱਕ ਸ਼ੇਰ ਭਾਰੀ ਹੁੰਦਾ। ਬਹੁਤੀਆਂ ਸਹੁੰਆਂ ਵਾਲਿਆਂ ਦੇ ਬਾਈ ਜੀ ਗੱਪ ਹੁੰਦੇ, ਮੂੰਹ ਤੇ ਜੀਜੀ ਵਾਲੇ ਅੰਦਰੋਂ ਸੱਪ ਹੁੰਦੇ ਆ। ਸੋਨੇ ਦੀ ਚਿੜੀ ਦਾ ਨਾਮ ਬਦਨਾਮ ਹੋ ਗਿਆ, ਦੇਖ ਭਗਤ ਸਿੰਘ ਤੇਰਾ ਦੇਸ਼ ਗੁਲਾਮ ਹੋ ਗਿਆ। ਓਏ ਹਰ ਕੰਮ ਵੇਲੇ ਅਫਸਰ ਲੈਂਦਾ ਮੋਟੀ ਵੱਢੀ ਆ, ਓਏ ਐਵੇਂ ਨਹੀਂ ਓਏ ਇਹਨਾਂ ਥੱਲੇ 20 ਲੱਖ ਵਾਲੀ ਗੱਡੀ ਆ। ਪੁਲਿਸ ਥਾਣਾ ਕੋਰਟ ਕਚਹਿਰੀ ਸਭ ਬੈਠੇ ਪੈਸਾ ਖਾਣੇ ਵਾਲੇ ਆ। ਯਾਰ ਮੋਦੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਹੀ ਜਾਂਦਾ ਕਿ ਅੱਛੇ ਦਿਨ ਆਣੇ ਵਾਲੇ ਆ। ਬਾਈ ਚੰਗੀ ਲੱਗੀ ਤਾਂ ਵੀਡੀਓ ਬਾਈ ਕਰ ਦਿਓ ਸ਼ੇਅਰ, ਨਹੀਂ ਕਰ ਦਿਓ ਡਿਲੀਟ, ਆਪਾਂ ਲਿਖ ਲਾਂਗੇ ਫੇਰ।